ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰੀ ਬਾਰਿਸ਼ ਕਾਰਨ ਐਮ ਆਰ ਹੋਮ 'ਚ ਭਰਿਆ ਪਾਣੀ, ਪ੍ਰਸ਼ਾਸਨ ਬੇਖਬਰ। ਪੰਜਾਹ ਮੰਦਬੁੱਧੀ ਔਰਤਾਂ ਨੇ ਤੇ ਬੱਚਿਆਂ ਦਾ ਜਿਉਣਾ ਹੋਇਆ ਮੁਹਾਲ। ਰੋਸ਼ਨ ਖੇੜਾ ਪੰਜਾਬੀ ਵਿੱਚ। ਭਾਰੀ ਬਾਰਿਸ਼ ਤੇ ਹੜ੍ਹਾਂ ਕਾਰਨ ਜਿੱਥੇ ਆਮ ਜਨ ਜੀਵਨ ਠੱਪ ਹੋ ਕੇ ਰਹਿ ਗਿਆ ਹੈ, ਉੱਥੇ ਹੜ੍ਹ ਖੇਤਰਾਂ ਵਿੱਚ ਫਸੇ ਲੋਕਾਂ ਦੀ ਮਦਦ ਲਈ ਸਰਕਾਰ, ਪ੍ਰਸ਼ਾਸਨ, ਸਮਾਜ ਸੇਵੀ ਲੋਕ, ਧਾਰਮਿਕ ਅਤੇ ਰਾਜਨੀਤਿਕ ਸੰਸਥਾ ਵੀ ਪੱਬਾਂ ਭਾਰ ਹੋ ਕੇ ਸੇਵਾ ਦੇ ਰਹੀਆਂ ਹਨ। ਪਰ ਪ੍ਰਸ਼ਾਸਨ ਨੇ ਲੱਗਦਾ ਪੰਜਾਹ ਸੀਟਾਂ ਨਾਲ ਚੱਲਦੇ ਮੰਦਬੁੱਧੀ ਔਰਤਾਂ ਬੱਚਿਆਂ ਦੇ ਸੁਖਜੀਤ ਆਸ਼ਰਮ ਨੂੰ ਚੇਤੇ ਤੋਂ ਵਿਸਾਰ ਦਿੱਤਾ ਹੈ। ਇਹਨਾਂ ਦੀ ਦੇਖਭਾਲ ਲਈ ਗਿਆਰਾਂ ਅਸਾਮੀਆਂ ਵਿੱਚੋਂ ਪਹਿਲਾਂ ਹੀ ਸੁਪਰਡੈਂਟ ਸਮੇਤ ਚਾਰ ਹੀ ਕਰਮਚਾਰੀ ਤਾਇਨਾਤ ਹਨ। ਪਰ ਉਹਨਾਂ ਮਜਬੂਰਾਂ ਨੂੰ ਸੇਵਾਵਾਂ ਦੇਣ ਲਈ ਪ੍ਰਸ਼ਾਸਨ ਅਤੇ ਸਰਕਾਰ ਖਾਲੀ ਅਸਾਮੀਆਂ ਭਰਨ ਲਈ ਮਜਬੂਰ ਕਿਉਂ ਹੈ? ਪਿਛਲੇ ਹਫ਼ਤੇ ਤੋਂ ਭਾਰੀ ਬਾਰਿਸ਼ ਕਾਰਨ ਮੇਨ ਸੜਕ ਤੋਂ ਆਸ਼ਰਮ ਦੇ ਮੁੱਖ ਗੇਟ ਤੱਕ ਦਾ ਰਸਤਾ ਇਸ ਕਦਰ ਰੁੜ੍ਹ ਚੁੱਕਾ ਹੈ ਕਿ ਉੱਥੇ ਕਰਮਚਾਰੀਆਂ ਅਤੇ ਹੋਰ ਦਾਨੀ ਕਿਸਮ ਦੇ ਲੋਕਾਂ ਲੋਕਾਂ ਦਾ ਲੰਘਣਾ ਵੀ ਮੁਸ਼ਕਲ ਹੋ ਹੋਇਆ ਪਿਆ ਹੈ। ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੇ ਬਾਲ ਅਤੇ ਇਸਤਰੀ ਸਮਾਜਿਕ ਸੁਰੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਕਦੇ ਵੀ ਖੁਦ ਪਹੁੰਚ ਕੇ ਹਾਲ ਪਤਾ ਕਰਨਾ ਹੀ ਸ਼ਾਇਦ ਆਪਣੇ ਅਹੁਦਿਆਂ ਦੀ ਹੱਦ ਤੱਕ ਸਮਝ ਰੱਖਿਆ ਲੱਗਦਾ ਹੈ। ਪਰ ਬੀਤੀ ਰਾਤ ਸ਼ਹਿਰ ਵਿੱਚ ਹੋਈ ਮੌਲੇਧਾਰ ਬਾਰਿਸ਼ ਦੇ ਕਾਰਨ ਬਰਸਾਤੀ ਪਾਣੀ ਰੇਲਵੇ ਸਟੇਸ਼ਨ ਵੱਲੋਂ ਇਸ ਕਦਰ ਆਸ਼ਰਮ ਵੱਲ ਹੜ੍ਹਿਆ ਕਿ ਵੱਡੇ ਮੁੱਖ ਦੁਆਰ ਨੂੰ ਪਾਣੀ ਦੀ ਧੱਕ ਨਾਲ ਖੋਲ੍ਹ ਕੇ ਅੰਦਰ ਜਾ ਵੜਿਆ। ਆਸ਼ਰਮ ਦੇ ਵਿਹੜੇ ਅਤੇ ਕਮਰਿਆਂ ਵਿੱਚ ਲੱਕ-ਲੱਕ ਪਾਣੀ ਚੜ੍ਹ ਜਾਣ ਕਾਰਨ ਆਸ਼ਰਮ ਦੀ ਆਸ਼ਰਮ ਹੀ ਜਲ ਥਲ ਹੋ ਗਿਆ ਹੈ। ਸੁਪਰਡੈਂਟ ਭਾਗ ਸਿੰਘ ਨੇ ਬੱਚਿਆਂ ਨੂੰ ਤਾਂ ਪਹਿਲਾਂ ਹੀ ਉੱਚੇ ਹੋਸਟਲ ਵਿੱਚ ਸੰਭਾਲਿਆ ਹੋਇਆ ਸੀ, ਪਰ ਨੀਵੇਂ ਕਮਰਿਆਂ ਵਿੱਚ ਪਾਣੀ ਭਰ ਜਾਣ ਦਫ਼ਤਰ ਅਤੇ ਫਰਨੀਚਰ, ਫਰਿੱਜਾਂ ਅਤੇ ਸਟੋਰਾਂ 'ਚ ਪਏ ਗੱਦੇ ਵੀ ਨਸ਼ਟ ਹੋ ਗਏ ਹਨ। ਉਹਨਾਂ ਵਿਚਾਰਿਆਂ ਨੇ ਸਮੇਤ ਮੰਜੀਆਂ ਚੁੱਕ ਕੇ ਸੁੱਕੀਆਂ ਥਾਵਾਂ 'ਤੇ ਲਿਆਂਦਾ ਹੈ। ਬੀਤੇ ਕੱਲ੍ਹ ਜ਼ਿਲ੍ਹਾ ਬਾਲ ਭਲਾਈ ਕਮੇਟੀ ਨੇ ਆਸ਼ਰਮ ਦਾ ਦੌਰਾ ਕਰਦਿਆਂ ਰਿਹਾਇਸ਼ੀ ਬੱਚਿਆਂ ਦੀ ਹਾਲ ਪਹਾਰਿਆਂ ਕਰਦਿਆਂ ਆਸ਼ਰਮ ਅਧਿਕਾਰੀਆਂ ਨੂੰ ਯੋਗ ਕਦਮ ਉਠਾਉਣ ਅਤੇ ਉੱਚ ਅਧਿਕਾਰੀਆਂ ਨੂੰ ਆਸ਼ਰਮ ਦੀ ਹਾਲਤ ਬਾਰੇ ਜਾਣੂ ਕਰਵਾਉਣ ਲਈ ਜ਼ਬਾਨੀ ਆਦੇਸ਼ ਦਿੱਤੇ ਹਨ ਅਤੇ ਆਪਣੀ ਲਿਖਤੀ ਰਿਪੋਰਟ ਵਿੱਚ ਵੀ ਆਸ਼ਰਮ ਦੀ ਮੰਦਭਾਗੀ ਮੰਦਹਾਲੀ ਦਾ ਜ਼ਿਕਰ ਕੀਤਾ। ਅੱਜ ਦੇ ਨਵੇਂ ਹਾਲਾਤ ਬਾਰੇ ਜਦੋਂ ਸੁਪਰਡੈਂਟ ਭਾਗ ਸਿੰਘ ਨੂੰ ਪੁੱਛਿਆ ਗਿਆ ਤਾਂ ਬਾਅਦ ਦੁਪਹਿਰ ਤੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੈ ਜਾਂ ਨਹੀਂ, ਤਾਂ ਉਹਨਾਂ ਦੱਸਿਆ ਕਿ ਸੰਬੰਧਿਤ ਵਿਭਾਗ ਦੇ ਉੱਚ ਅਧਿਕਾਰੀਆਂ ਨੇ ਨੋਟਿਸ 'ਚ ਹਾਲਾਤਾਂ ਬਾਰੇ ਜਾਣੂ ਤਾਂ ਕਰਵਾ ਦਿੱਤਾ ਹੈ, ਪਰ ਹਕੀਕਤ ਕੁਝ ਹੋਰ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।